ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ BOL Punjabi Nu ਦੇ ਨਾਲ ਤੇ ਮੈਂ ਹਾਂ ਤੁਹਾਡਾ ਹੋਸਟ ਅਤੇ ਦੋਸਤ ਸੋਨੀ ਢਿੱਲੋਂ। ਦੋਸਤੋ, ਆਸਟ੍ਰੇਲੀਆ ਦੇ ਵਿੱਚ ਖਾਸ ਤੌਰ ਤੇ ਮੈਂ ਜੇਕਰ ਆਸਟ੍ਰੇਲੀਆ ਦੇ ਉਹਨਾਂ ਵਸਨੀਕਾਂ ਦੀ ਗੱਲ ਕਰ ਲਵਾਂ ਜਿਨ੍ਹਾਂ ਨੇ ਹੁਣ ਆਪਣੇ ਵਿਦਿਆਰਥੀ ਵੀਜ਼ਿਆਂ ਤੋਂ ਛੁਟਕਾਰਾ ਪਾ ਲਿਆ ਤੇ ਹੁਣ ਨਵੇਂ ਘਰਾਂ ਵੱਲ ਜਾ ਰਹੇ ਨੇ ਫਸਟ ਹੋਮ ਬਾਇਰ ਦੇ ਰੂਪ ਦੇ ਵਿੱਚ। ਬਹੁਤ ਸਾਰੇ ਸੁਪਨੇ ਹੁੰਦੇ ਨੇ, ਕਿਉਂਕਿ ਹਰ ਇੱਕ ਇਨਸਾਨ ਆਪਣੀ ਜ਼ਿੰਦਗੀ ਦੇ ਵਿੱਚ ਜਦੋਂ ਆਪਣਾ ਪਹਿਲਾ ਘਰ ਬਣਾਉਂਦਾ ਤਾਂ ਉਸ ਘਰ ਨੂੰ ਅਸੀਂ ਸੁਪਨਿਆਂ ਦਾ ਘਰ ਕਹਿ ਦਿੰਦੇ ਹਾਂ। ਉਸ ਸੁਪਨੇ ਨੂੰ ਪੂਰਾ ਕਰਨ ਦੇ ਲਈ ਸਾਡੀ ਹੈਲਪ ਕਰਦੇ ਨੇ Mortgage Broker। ਅਸੀਂ ਤੁਹਾਡੇ ਨਾਲ ਆਪਣੇ BOL Punjabi Nu ਦੇ ਇਸ ਖਾਸ ਪ੍ਰੋਗਰਾਮ ਦੇ ਵਿੱਚ ਮੁਲਾਕਾਤ ਕਰਾਉਂਦੇ ਹੁੰਦੇ ਆ ਯੂਬੀ ਫਾਈਨੈਂਸ਼ੀਅਲ ਦੇ ਡਾਇਰੈਕਟਰ ਹਰਪ੍ਰੀਤ ਸਿੰਘ ਖੱਖ ਹੋਣਾਂ ਦੇ ਨਾਲ। ਆਓ ਅੱਜ ਫੇਰ ਉਹਨਾਂ ਦਾ ਸਵਾਗਤ ਕਰਦੇ ਹਾਂ ਤੇ ਗੱਲਾਂ ਦਾ ਸਿਲਸਿਲਾ ਸ਼ੁਰੂ ਕਰਦੇ ਹਾਂ ਤੇ ਤੁਹਾਡੇ ਸੁਪਨਿਆਂ ਦੇ ਘਰ ਨੂੰ ਕਿਵੇਂ ਤੁਸੀਂ ਬਣਾ ਸਕਦੇ ਹੋ, ਕਿਵੇਂ ਪੂਰਾ ਕੀਤਾ ਜਾ ਸਕਦਾ, ਉਸ ਬਾਰੇ ਵੀ ਹਰਪ੍ਰੀਤ ਸਿੰਘ ਹੋਣਾਂ ਤੋਂ ਜਾਣਕਾਰੀ ਲੈਂਦੇ ਹਾਂ। ਬਾਈ ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ।
ਸਤਿ ਸ਼੍ਰੀ ਅਕਾਲ ਬਾਈ ਜੀ, ਧੰਨਵਾਦ।
ਬਾਈ ਮੈਂ ਨਾ ਜਿਵੇਂ ਹੁਣੇ ਗੱਲ ਕਰਕੇ ਹਟਿਆ ਨਾ, ਉਹ ਗੱਲ ਕਰਦੇ ਕਰਦੇ ਮੇਰੇ ਵੀ ਆਪਣੇ ਦਿਮਾਗ ਦੇ ਵਿੱਚ ਆਪਣਾ ਪਿਛੋਕੜ ਚਲਿਆ ਗਿਆ। ਜਦੋਂ ਆਸਟ੍ਰੇਲੀਆ ਦੇ ਵਿੱਚ ਆਏ ਹੁੰਨੇ ਆ, ਸਾਰੀ ਆਪਣੀ ਸਾਰਿਆਂ ਦੀ ਕਹਾਣੀ ਇੱਕੋ ਜਿਹੀ ਆ, ਦੋ ਅਟੈਚੀ ਲੈ ਕੇ ਆ ਜਾਂਦੇ ਆ। ਉਦੋਂ ਕਿਰਾਏ ਤੇ ਹੀ ਘਰ ਮਿਲ ਜੇ ਇਹੀ ਬਹੁਤ ਹੁੰਦਾ ਹੁੰਦਾ ਕਿ ਸਾਨੂੰ ਪੇ ਸਲਿੱਪਾਂ ਹੋ ਜਾਣ, ਪੇ ਸਲਿੱਪਾਂ ਤੋਂ ਸਾਨੂੰ ਘਰ ਕਿਰਾਏ ਤੇ ਦੇ ਦੇਵੇ। ਪਰ ਖੈਰ ਹਰੇਕ ਦਾ ਉਹ ਵਕਤ ਹੁੰਦਾ, ਉਹ ਵਕਤ ਗੁਜ਼ਰ ਜਾਂਦਾ ਤੇ ਉਸ ਤੋਂ ਬਾਅਦ ਹੁਣ ਅਸੀਂ ਇੱਥੋਂ ਦੇ ਪਾਸਪੋਰਟ ਵੀ ਲੈ ਲਏ ਕੰਗਾਰੂ ਵਾਲੇ, ਹੁਣ ਅਸੀਂ ਆਪਣਾ ਘਰ ਬਣਾਉਣਾ। ਮੈਂ ਇਹੀ ਗੱਲ ਤੋਂ ਸ਼ੁਰੂਆਤ ਕਰਦਾ ਬਾਈ, ਐਜ਼ ਅ Mortgage Broker ਕਿਵੇਂ ਦੇਖਦੇ ਹੋ ਜੀ, ਹਰ ਰੋਜ਼ ਤੁਹਾਡਾ ਵਾਹ ਵਾਸਤਾ ਪੈਂਦਾ ਰਹਿੰਦਾ ਪੰਜਾਬੀਆਂ ਦੇ ਨਾਲ ਤੇ ਘਰਾਂ ਨੂੰ ਲੈ ਕੇ, ਜਦੋਂ ਪਹਿਲੀ ਵਾਰੀ ਕੋਈ ਘਰ ਲੈਣ ਵਾਲਾ ਜੋੜਾ ਤੁਹਾਡੇ ਕੋਲੇ ਆਉਂਦਾ, ਉਹਨਾਂ ਦਾ ਉਤਸ਼ਾਹ ਕਿਵੇਂ ਦੇਖਦੇ ਹੋ ਜੀ?
ਹਾਂਜੀ, ਕਾਫੀ ਮਤਲਬ ਟਫ ਡਿਸੀਜਨ ਵੀ ਹੁੰਦਾ ਤੇ ਕਾਫੀ ਐਕਸਾਈਟਡ ਵੀ ਹੁੰਦੇ ਆ ਵੀ ਮਤਲਬ ਆਪਾਂ ਹੁਣ ਹਨਾ ਪਹਿਲਾ ਘਰ ਲੈਣਾ। ਕਈ ਲੋਕਾਂ ਨੇ ਤੇ ਥੋੜੀ ਬਹੁਤੀ ਰਿਸਰਚ ਕੀਤੀ ਹੁੰਦੀ ਆ, ਆਈਡੀਆ ਹੁੰਦਾ ਕਿੱਥੇ ਘਰ ਲੈਣਾ, ਕਿੰਨੇ ਦਾ ਘਰ ਲੈਣਾ, ਕੀ ਗਵਰਨਮੈਂਟ ਦੇ ਇਨਸੈਂਟਿਵ ਆ, ਕਿੰਨਾ ਡਿਪੋਜ਼ਿਟ ਚਾਹੀਦਾ, ਕੀ ਹੋਰ ਖਰਚੇ ਆ। ਕਈ ਲੋਕੀ ਬਿਲਕੁਲ ਬਲੈਂਕ ਹੁੰਦੇ ਆ, ਉਹਨਾਂ ਨੂੰ ਕੁਝ ਨਹੀਂ ਪਤਾ ਹੁੰਦਾ, ਉਹ ਸਿਰਫ ਕਿਸੇ ਭੈਣ ਭਰਾ ਦਾ ਵੇਖ ਕੇ ਆ ਜਾਂਦੇ ਆ ਕਿ ਯਾਰ ਉਹਨੇ 8-9 ਲੱਖ ਦਾ ਘਰ ਲਿਆ ਉਹਨੇ, ਜਾਂ ਮਤਲਬ ਕਈ ਵਾਰੀ ਅਮਾਉਂਟ ਵੀ ਨਹੀਂ ਪਤਾ ਹੁੰਦਾ, ਵੀ ਬਸ ਇਦਾਂ ਦਾ ਘਰ ਲਿਆ, ਇੰਨਾ ਜਗ੍ਹਾ ਵਾ, ਇਦਾਂ ਇੰਨੇ ਬੈਡਰੂਮ ਆ ਤੇ ਇਦਾਂ ਦਾ ਮੈਂ ਲੈਣਾ।
ਜੀ।
ਹੈ ਨਾ। ਤੇ ਉਹ ਫਿਰ ਕਈ ਵਾਰੀ ਤੇ ਕਈ ਮਤਲਬ ਜਿਹਨੂੰ ਨਹੀਂ ਪਤਾ ਹੁੰਦਾ, ਕਈ ਵਾਰੀ ਉਹਨਾਂ ਨੂੰ ਮਤਲਬ ਸਾਡੇ ਨਾਲ 2-2 3-3 ਮਹੀਨੇ ਗੱਲ ਕਰਦੇ ਰਹਿੰਦੇ ਆ। ਫਿਰ ਮੇਰੀ ਪਹਿਲੀ ਕਨਵਰਸੇਸ਼ਨ ਹਮੇਸ਼ਾ ਇਹ ਹੁੰਦੀ ਆ, ਕੋਈ ਵੀ ਮਤਲਬ ਕੋਈ ਆਉਂਦਾ ਵਾ ਤੇ ਮੈਂ ਕਹਿੰਦਾ ਨਾ ਵੀ ਹਾਂ ਕੋਈ ਤੁਹਾਡੇ ਦਿਮਾਗ 'ਚ ਕੀ ਆ, ਕਿੰਨੇ ਦਾ ਘਰ ਲੈਣਾ, ਹਨਾ, ਨਹੀਂ ਪਤਾ ਭਾਜੀ, ਹਨਾ। ਜਾਂ ਫਿਰ ਮੈਂ ਪੁੱਛਦਾ ਓਕੇ ਤੁਹਾਡੀ ਇਨਕਮ ਕਿੰਨੀ ਆ, ਫਿਰ ਮੈਂ ਥੋੜਾ ਜਿਹਾ ਅਸੈਸਮੈਂਟ ਕਰਕੇ ਜਨਰਲ ਜੀ ਤੇ ਕਹਿ ਦਿੰਦਾ ਵੀ ਤੁਹਾਡੀ ਇੱਥੇ ਕੁ ਆ, ਇੰਨਾ ਕੁ ਤੁਸੀਂ ਅਫੋਰਡ ਕਰ ਸਕਦੇ ਜੋ ਅੱਜ ਦੀ ਡੇਟ 'ਚ। ਉਹ ਫਿਰ ਜੇ ਕਹਿੰਦਾ ਕਿ ਨਹੀਂ ਬਾਈ ਮਤਲਬ ਇਹ ਤੇ ਇੰਨੇ ਦਾ ਤੇ ਆਉਂਦਾ ਕੁਛ ਨਹੀਂਗਾ, ਮਹਿੰਗਾਈ ਹੋ ਗਈ ਤੁਹਾਨੂੰ ਪਤਾ ਹੈ ਨਾ। ਜਾਂ ਫਿਰ ਕਹਿ ਦਿੰਦੇ ਆ ਕਿ ਸਾਡਾ ਮਤਲਬ ਮੈਂ ਜਾ ਕੇ ਕਹਿੰਦਾ ਨਾ ਕਿ ਤੁਸੀਂ ਇਦਾਂ ਕਰੋ, 2 ਵੀਕ ਜਾਓ ਵੀਕਐਂਡ ਤੇ, ਤੁਸੀਂ ਜਿਹੜੇ ਏਰੀਏ ਨੂੰ ਪ੍ਰੈਫਰ ਕਰਦੇ ਜੋ ਉੱਥੇ ਓਪਨ ਘਰ ਦੇਖੋ, ਉੱਥੇ ਤੁਸੀਂ ਲੈਂਡ ਦੇਖੋ, ਉੱਥੇ ਤੁਸੀਂ ਬਿਲਡਰ ਦੇਖੋ ਤੇ ਆਪਣਾ ਮਨ ਬਣਾਓ। ਤੁਸੀਂ ਪਹਿਲਾਂ ਆਪਣੇ ਤੁਹਾਡੇ ਥੋੜਾ ਜਿਹਾ ਦਿਮਾਗ ਦੇ ਵਿੱਚ ਹੋਵੇ ਕਿ ਤੁਸੀਂ ਕੀ ਕਰਨਾ। ਤੇ then ਮੈਂ ਨਾਲ ਦੀ ਨਾਲ ਉਹਨਾਂ ਨੂੰ ਅਸੈਸਮੈਂਟ ਇਹ ਦੱਸ ਦਿੰਦਾ ਕਿ ਇੱਥੇ ਕੁ ਤੁਹਾਡੀ ਕਪੈਸਿਟੀ ਆ, ਤੇ ਇੰਨਾ ਕੁ ਆਪਾਂ ਨੂੰ ਡਿਪੋਜ਼ਿਟ ਚਾਹੀਦਾ।
ਹੂੰ
ਉਸ ਤੋਂ ਬਾਅਦ ਮੈਂ ਕਦੀ ਵੀ, ਮੇਰੀ ਆਦਤ ਆ, ਮੈਂ ਰਸ਼ ਨਹੀਂ ਕਰਦਾ ਹੁੰਦਾ ਕਿ ਯਾਰ ਬੰਦਾ ਆਇਆ, ਇਹਨੂੰ ਲੋਨ ਕਰਾਓ, ਜੋ ਇਹਨੂੰ ਮਿਲਦਾ ਦਵਾਓ। ਮੈਂ ਥੋੜਾ ਜਿਹਾ ਮੈਨੂੰ ਹੁੰਦਾ ਕਿ ਬੰਦਾ ਕੋਈ ਗਲਤ ਡਿਸੀਜਨ ਨਾ ਲੈ ਲੇ।
ਬਿਲਕੁਲ।
ਆਪਣਾ ਥੋੜਾ ਜਿਹਾ ਜਿੰਨਾ ਵੀ ਉਹ ਅਗਲਾ ਵਿਚਾਰ ਸਕਦਾ ਵਾ, ਜਿੰਨਾ ਵੀ ਵੇਖ ਸਕਦਾ ਉਹ ਦੇਖੇ। ਤਾਂ ਹਾਂ, ਜਦੋਂ ਬੰਦਾ ਫਿਰ 2 ਵੀਕ ਬਾਅਦ ਉਹੀ ਬੰਦਾ ਮੇਰੇ ਨਾਲ ਗੱਲ ਕਰਦਾ ਕਿ ਕਹਿੰਦਾ ਬਾਈ ਹਾਂ, ਉਸ ਤੋਂ ਬਾਅਦ ਥੋੜਾ ਜਿਹਾ ਉਹਨਾਂ ਨੂੰ ਆਈਡੀਆ ਹੋ ਜਾਂਦਾ ਵੀ ਬਾਈ ਮੈਂ ਇੱਥੇ ਇੱਕ ਘਰ ਲੈਣਾ, ਮੈਂ ਐਸਟੈਬਲਿਸ਼ ਲੈਣਾ, ਮੈਂ ਲੈਂਡ ਕੰਸਟਰਕਸ਼ਨ ਲੈਣੀ ਆ, ਤਾਂ then ਫਿਰ ਮੈਂ ਜਿਹੜਾ ਨਾ ਪ੍ਰੋਸੈਸ ਸਟਾਰਟ ਕਰਦਾ।
ਹੂੰ
ਤੇ ਤੁਸੀਂ ਜਿੱਦਾਂ ਪੁੱਛਿਆ ਵੀ ਕਿੱਦਾਂ ਦਾ ਹੁੰਦਾ, ਉਹੀ ਮਤਲਬ ਕਈ ਤੇ ਬਿਲਕੁਲ ਬਲੈਂਕ ਹੁੰਦੇ ਆ ਤੇ ਕਈਆਂ ਕੋਲ ਥੋੜਾ ਬਹੁਤਾ, ਕਈਆਂ ਕੋਲ ਨੌਲੇਜ ਹੁੰਦੀ ਪਰ ਗਲਤ ਹੁੰਦੀ ਆ, ਕਿਉਂਕਿ ਉਹ ਇੱਧਰ ਉੱਧਰੋਂ ਇਕੱਠੀ ਕਰਕੇ ਲਿਆਏ ਹੁੰਦੇ ਆ।
ਹੂੰ ਹੂੰ ਹੂੰ
ਕੋਈ ਉਹਨਾਂ ਤੇ ਮਤਲਬ ਇੰਪਲੀਮੈਂਟ ਚੀਜ਼ ਹੁੰਦੀ, ਕੋਈ ਉਹਨਾਂ ਤੇ ਨਹੀਂ ਹੁੰਦੀ। ਤੁਹਾਨੂੰ ਪਤਾ ਕੋਈ ਇੱਥੇ ਜਿੱਦਾਂ ਲਾਅ ਆ ਕੇ ਵਿਕਟੋਰੀਆ ਦੇ ਵਿੱਚ 6 ਤੋਂ 6 ਲੱਖ ਤੇ ਨਹੀਂ ਸਟੈਂਪ ਡਿਊਟੀ ਪੈਂਦੀ, 7 ਲੱਖ, 7.5 ਲੱਖ ਤੱਕ ਕੰਸੈਸ਼ਨ ਵਾਲਾ।
ਹੂੰ ਹੂੰ
ਉਹ ਕਈ ਇਸੇ ਚੀਜ਼ ਤੇ ਕਨਫਿਊਜ਼ ਹੁੰਦੇ ਵੀ ਜੇ ਮੈਂ 7 ਲੱਖ ਦਾ ਲਊਂ, ਕਿਤੇ 1 ਲੱਖ ਤੇ ਸਟੈਂਪ ਡਿਊਟੀ ਪੈਣੀ, ਕਿਤੇ ਕਿੰਨੀ ਕੁ ਪੈ ਜਾਊ।
ਹੂੰ ਹੂੰ
ਪਰ ਜਦੋਂ ਉਹ ਅਮਾਉਂਟ ਦੇਖੀ ਦੀ ਤਾਂ ਵੀ $25,000 ਬਣ ਜਾਂਦੀ ਹੈ ਨਾ।
ਪਰ ਵੈਸੇ ਵੀ ਮੈਨੂੰ ਲੱਗਦਾ ਜੀ ਹਰੇਕ ਦਾ ਆਪਦਾ ਆਪਦਾ ਸਿਨੈਰੀਓ ਹੁੰਦਾ, ਹਰੇਕ ਦਾ ਆਪਦਾ ਪੋਰਟਫੋਲੀਓ ਹੁੰਦਾ, ਹਨਾ ਬਈ।
ਹਾਂਜੀ, ਹਾਂ ਹਾਂ,
ਇੱਕ ਕੁਐਸਚਨ ਹੋਰ, ਇਸ ਤੋਂ ਪਹਿਲਾਂ ਆਪਾਂ ਜਿਹੜੀ ਗੱਲਬਾਤ ਸ਼ੁਰੂ ਕਰਨੀ ਆ ਅੰਕੜਿਆਂ ਦੀ, ਇੱਕ ਜਨਰਲ ਕੁਐਸਚਨ ਆ, ਆਮ ਕਿਹੜੇ ਸਵਾਲ ਹੁੰਦੇ ਨੇ ਜਦੋਂ ਕੋਈ ਬੰਦਾ ਤੁਹਾਡੇ ਕੋਲੇ ਪਹਿਲੀ ਵਾਰੀ ਆਉਂਦਾ, ਹਨਾ?
ਹੂੰ,
ਜਿਵੇਂ ਹੁਣ ਵੈਸੇ ਤਾਂ ਆਪਾਂ ਵੀ ਜਦੋਂ ਪੋਡਕਾਸਟ ਕਰਦੇ ਆ ਨਾ, ਇਹ ਲੋਕ ਸੁਣਦੇ ਨੇ।
ਹਾਂਜੀ,
ਮੈਨੂੰ ਇੱਕ ਗੱਲ ਚੰਗੀ ਲੱਗਦੀ ਹੁੰਦੀ ਹੈ ਕਿ ਜਦੋਂ ਇਸ ਤਰ੍ਹਾਂ ਦੀਆਂ ਗੱਲਾਂ ਉਹ ਕਿਸੇ ਵੀ ਪੋਡਕਾਸਟ ਚੈਨਲ ਤੇ ਤੁਸੀਂ ਦੇਖੋ, ਕਿਸੇ ਵੀ ਰੇਡੀਓ ਤੇ ਸੁਣ ਲਓ, ਸਾਡੇ ਕੋਲੇ ਘੱਟੋ ਘੱਟ ਰੈਫਰੈਂਸ ਹੋ ਜਾਂਦਾ।
ਹਾਂ,
ਮੈਨੂੰ ਘੱਟੋ ਘੱਟ ਇਹ ਤਾਂ ਪਤਾ ਹੁੰਦਾ ਨਾ ਵੀ ਮੈਂ ਕਿਹੜੀ ਗੱਲ ਕਰ ਰਿਹਾ ਤੇ ਅਗਲਾ ਬੰਦਾ ਕੀ ਗੱਲ ਕਰ ਰਿਹਾ। ਪਰ ਹੁਣ ਤੁਹਾਡੇ ਵਾਲੀ ਉਹੀ ਗੱਲ ਨਾ ਵੀ ਜਾਣਕਾਰੀ ਹੁੰਦੀ ਆ ਪਰ ਅਧੂਰੀ ਹੁੰਦੀ ਆ।
ਉਹ ਦੂਰੀ ਹੁੰਦੀ ਹੈ
ਹੁਣ ਉਹ ਮੈਨੂੰ ਲੱਗਦਾ ਕਿ ਉਹ ਜਿਹੜੀ ਘੱਟ ਜਾਣਕਾਰੀ ਆ ਉਹ ਜ਼ਿਆਦਾ ਖਤਰਨਾਕ ਹੋ ਜਾਂਦੀ ਆ।
ਬਿਲਕੁਲ।
ਆਮ ਜੋੜੇ ਦੇ ਕੀ ਸਵਾਲ ਹੁੰਦੇ ਨੇ ਜਦੋਂ ਆਉਂਦੇ ਨੇ ਤੁਹਾਡੇ ਕੋਲੇ
ਜੋੜੀ ਦੇ ਭਾਈ ਸਵਾਲ, ਪਹਿਲਾ ਸਵਾਲ ਤੇ ਮੈਨੂੰ ਆਮ ਮੈਂ ਜਿਹੜਾ ਸੁਣਦਾ ਨਾ, ਭਾਜੀ ਲੋਨ ਦੇ ਕਿੰਨੇ ਪੈਸੇ ਲੱਗਦੇ ਆ, ਤੁਸੀਂ ਕਿੰਨੇ ਪੈਸੇ ਹਨਾ ਚਾਰਜ ਕਰਦੇ ਆ?
ਵੀ ਤੁਸੀਂ ਕਿੰਨੇ ਪੈਸੇ ਚਾਰਜ ਕਰਦੇ ਹੋ? ਹਾਂ।
ਤੇ ਮੈਂ ਅੱਗੇ ਵੀ ਆਪਾਂ ਹਨਾ ਅੱਗੇ ਵੀ ਗੱਲ ਕਰਦੇ ਹੁੰਦੇ ਕਿ ਲੋਨ ਕਰਾਉਣ ਦਾ ਬ੍ਰੋਕਰ ਦੀ ਕੋਈ ਫੀਸ ਨਹੀਂ ਹੁੰਦੀ, ਕਿਉਂਕਿ ਸਾਨੂੰ ਮਤਲਬ ਰਿਗਾਰਡਲੈਸ ਕਿਸੇ ਵੀ ਬੈਂਕ ਨਾਲ ਕਰੀਏ, ਸਾਨੂੰ ਕਮਿਸ਼ਨ ਮਿਲਣਾ ਬੈਂਕ ਤੋਂ।
ਹੂੰ ਹੂੰ
ਤੇ ਬੈਂਕ ਬ੍ਰੋਕਰ ਦੀ ਕੋਈ ਵੀ ਲੋਨ ਕਰਾਉਣ ਦੀ, ਹਾਂ ਕਈ ਬ੍ਰੋਕਰ ਚਾਰਜ ਕਰਦੇ, ਉਹਦਾ ਵੀ ਰੀਜ਼ਨ ਆ, ਮਤਲਬ ਗਲਤ ਵੀ ਨਹੀਂਗਾ ਜੇ ਕੋਈ ਚਾਰਜ ਕਰਦਾ, ਬਟ ਮੈਂ ਫੀਸ ਚਾਰਜ ਨਹੀਂ ਕਰਦਾ।
ਹੂੰ ਹੂੰ
ਤੇ ਕਿਉਂਕਿ ਸਾਨੂੰ ਬੈਂਕ ਤੋਂ ਰਿਗਾਰਡਲੈਸ ਉਹਦੇ ਨਾਲ ਤੁਹਾਨੂੰ ਕੋਈ ਫਰਕ ਨਹੀਂ ਪੈਣਾ। ਤੁਸੀਂ ਸਿੱਧਾ ਬੈਂਕ ਤੋਂ ਲੋਨ ਕਰਵਾ ਲਓ, ਤੁਸੀਂ ਮਤਲਬ ਬ੍ਰੋਕਰ ਕੋਲ ਕਰਵਾ ਲਓ, ਕਿਸੇ ਵੀ ਬੈਂਕ ਤੋਂ ਕਰਵਾ ਲਓ, ਲਗਭਗ ਕਮਿਸ਼ਨ ਜਿਹੜਾ ਸਾਨੂੰ ਸੇਮ ਹੀ ਮਿਲੂ।
ਹੂੰ ਬਈ ਹੁਣ ਤੁਹਾਡੀ ਇਸੇ ਗੱਲ ਤੋਂ ਗੱਲ ਯਾਦ ਆ ਗਈ ਮੈਨੂੰ। ਇਹ ਵੀ ਇੱਕ ਸਵਾਲ ਹਮੇਸ਼ਾ ਸਾਡੇ ਦਿਲ ਦੇ ਵਿੱਚ ਰਹਿੰਦਾ ਵੀ ਜਦੋਂ ਹੁਣ ਅਸੀਂ ਆਸਟ੍ਰੇਲੀਆ ਆ ਗਏ, ਅਸੀਂ ਪੜ੍ਹਾਈ ਖਤਮ ਕਰ ਲਈ, ਅਸੀਂ ਗੋਰਿਆਂ ਦੇ ਨਾਲ ਰੋਜ਼ ਦਾ ਸਾਡਾ ਵਾਹ ਵਾਸਤਾ, ਅੰਗਰੇਜ਼ੀ ਚੰਗੀ ਬੋਲ ਲੈਂਦੇ ਹਾਂ, ਅਸੀਂ ਸਿੱਧੇ ਹੀ ਜਾਂਦੇ ਹਾਂ ਨੈਬ ਕੋਲੇ, ਸਿੱਧੀ ਕਾਮਨਵੈਲਥ ਕੋਲੇ, ਸਿੱਧੀ ਕਿਸੇ ਵੱਡੀ ਬੈਂਕ ਕੋਲੇ, ANZ ਕੋਲੇ ਚਲੇ ਜਾਈਏ, ਬੈਂਕ ਆਫ ਮੈਲਬਰਨ ਕੋਲੇ, ਅਸੀਂ ਹਰਪ੍ਰੀਤ ਕੋਲੇ ਕਿਉਂ ਜਾਈਏ? ਕਾਰਨ ਕੀ ਹੈ ਕਿ ਕੋਈ ਬੰਦਾ ਕਿਸੇ Mortgage Broker ਕੋਲੇ ਜਾਵੇ?
ਹਾਂਜੀ, ਜਿਹੜਾ ਰੀਸੈਂਟ ਡਾਟਾ ਆਇਆ ਨਾ ਮਤਲਬ ਪਿਛਲੇ ਤਿਮਾਹੀ ਦਾ ਵੀ 80% ਦੇ ਲਗਭਗ ਲੋਨ ਜਿਹੜੇ ਆ Mortgage Broker ਦੁਆਰਾ ਰਾਈਟ ਕੀਤੇ ਗਏ ਆ। ਰੀਜ਼ਨ ਇਹ ਮਤਲਬ ਦਿਨ ਬ ਦਿਨ ਡਾਟਾ ਜਿਹੜਾ ਵੱਧਦਾ ਜਾਂਦਾ, Mortgage Broker ਦੀ ਰੇਸ਼ੋ ਵੱਧਦੀ ਜਾਂਦੀ ਹੈ। ਰੀਜ਼ਨ ਇੱਕ ਤਾਂ ਤੁਸੀਂ ਜੇ ਬੈਂਕ ਜਾਓਗੇ, ਤੁਹਾਨੂੰ ਬੈਂਕ ਟੂ ਬੈਂਕ ਜਾਣਾ ਪਊਗਾ। ਤੁਹਾਨੂੰ ਕਿੱਦਾਂ ਪਤਾ ਕਿ ਤੁਹਾਨੂੰ ਕਿਹੜੀ ਬੈਂਕ ਸੂਟ ਕਰਨ ਡਈ ਤੁਹਾਡੇ ਸਿਨੈਰੀਓ ਦੀ, ਹਨਾ? ਇੰਨਾ ਟਾਈਮ ਕਿਹਦੇ ਕੋਲ ਆ? ਫਿਰ ਤੁਸੀਂ ਉਹਦੇ ਕੋਲ ਅਪਾਇੰਟਮੈਂਟ ਲਓਗੇ। ਅੱਜ ਤੁਸੀਂ ANZ ਕੋਲ ਲੈ ਲਈ, ਕੱਲ ਨੂੰ ਤੁਸੀਂ CBA ਕੋਲ ਲੈ ਲਈ, ਪਰਸੋਂ ਤੁਸੀਂ ਨੈਬ ਕੋਲ ਲੈ ਲਈ। ਉਹ ਫਿਰ ਜਿੱਦੇ ਨਾਲ ਵੀ ਲੈ ਰਹੇ ਜੋ, ਉਹ EMPLOYEE ਆ ਭਾਜੀ। ਜੋ ਮਤਲਬ ਜਿਹੜੀ ਸਿੰਸੀਅਰਿਟੀ ਨਾਲ ਇੱਕ ਬ੍ਰੋਕਰ ਨੇ ਜਾਂ ਇੱਕ ਅਸੀਂ ਕੰਮ ਕਰਨਾ, ਅਸੀਂ ਆਪਣਾ ਬਿਜ਼ਨਸ ਰਨ ਕਰ ਰਹੇ ਹਾਂ, ਸਾਡੀ ਰੋਜੀ ਰੋਟੀ ਉੱਥੋਂ ਚੱਲਦੀ ਆ। ਉਹ ਬੰਦੇ EMPLOYEE ਆ, ਅੱਜ ਉਹ ਹੈਗੇ ਆ, ਕੱਲ ਨੂੰ ਹੋ ਸਕਦਾ ਰਿਜ਼ਾਈਨ ਦੇ ਕੇ ਗਾਂਹ ਜਾਣ। ਠੀਕ ਹੈ ਨਾ? ਉਹਨੇ ਹਰ ਬੰਦੇ ਨੇ ਆਪਣਾ, ਜੇ CBA ਚ ਜਾਓਗੇ ਉਹ ਆਪਣਾ ਪ੍ਰੋਡਕਟ ਵੇਚੂਗੀ, ਨੈਬ ਕੋਲ ਜਾਓਗੇ ਉਹ ਆਪਣਾ ਵੇਚੂਗੀ, ANZ ਆਪਣਾ ਵੇਚੂਗੀ। ਜਦੋਂ ਸਾਡੇ ਕੋਲ ਕੋਈ ਬੰਦਾ ਆ ਜਾਂਦਾ ਤਾਂ ਅਸੀਂ ਸਾਰਿਆਂ ਉਹਨਾਂ ਦੇ ਉਹੀ ਪ੍ਰੋਡਕਟ ਅਸੀਂ ਵੇਚਣ ਡਏ ਹਾਂ। ਠੀਕ ਹੈ ਨਾ? ਫਿਰ ਸਾਨੂੰ ਪਤਾ ਕਿ ਕਿਹੜਾ ਸਿਨੈਰੀਓ ਕਿਹੜੀ ਬੈਂਕ ਨੂੰ ਸੂਟ ਕਰਦਾ, ਕਿਹੜੀ ਪਾਲਿਸੀ ਤੁਹਾਡੇ ਲਈ ਫਿੱਟ ਬੈਠਦੀ ਆ। ਇਸੇ ਕਰਕੇ ਹੁਣ ਜਦੋਂ ਪਿੱਛੇ ਹੁਣ ਕਿਉਂਕਿ ਜਿਹੜੇ ਜ਼ਿਆਦਾ ਲੋਨ ਬ੍ਰੋਕਰ ਦੁਆਰਾ ਲਿਖੇ ਜਾ ਰਹੇ, ਉਹਦਾ ਕਾਰਨ ਵੀ ਇਹੋ ਆ ਕਿ ਇਸ ਵੇਲੇ ਮਤਲਬ ਸਰਵਿਸਬਿਲਿਟੀ ਬਹੁਤ ਟਾਈਟ ਆ, ਲੋਕਾਂ ਦੀ ਅਫੋਰਡੇਬਿਲਿਟੀ ਘੱਟ ਆ। ਤਾਂ ਫਿਰ ਬ੍ਰੋਕਰ ਹੀ ਮਤਲਬ ਉਹ ਆਪਣੇ ਕਰਾਫਟ ਦੇ ਨਾਲ, ਆਪਣੇ ਮਤਲਬ ਸਕਿੱਲ ਦੇ ਨਾਲ, ਆਪਣੇ ਐਕਸਪੀਰੀਅੰਸ ਦੇ ਨਾਲ ਕਿ ਨਹੀਂ ਬਾਈ, ਆਪਣਾ ਆਹ ਬੈਂਕ ਆਪਾਂ ਨੂੰ ਇੱਥੇ ਆਹ ਉਹਦੀ ਪਾਲਿਸੀ ਸੂਟ ਕਰ ਰਹੀ ਆ ਤੇ ਆਪਾਂ ਇਹਦੇ ਕੋਲ ਜਾਈਏ, ਇੱਥੇ ਆਪਣੀ ਬੋਰੋਇੰਗ ਕਪੈਸਿਟੀ ਜ਼ਿਆਦਾ ਹੋਏਗੀ, ਜਾਂ ਇਹ ਬੈਂਕ ਆਪਾਂ ਨੂੰ ਰੇਟ ਵਧੀਆ ਦੇਗੀ, ਜਾਂ ਇਹ ਬੈਂਕ ਆਪਾਂ ਨੂੰ ਫਲਾਣੀ ਸਕੀਮ ਦੇ ਤਹਿਤ ਹੈਲਪਫੁਲ ਹੋਏਗੀ।
ਵੀ ਹੁਣ ਮੈਂ ਆਉਣਾ ਆਪਣੇ ਅਸਲ ਸਵਾਲ ਦੇ ਵੱਲ। ਹੁਣ ਬਹੁਤ ਸਾਰੀਆਂ ਗੱਲਾਂ, ਬਹੁਤ ਸਾਰੇ ਸਵਾਲ ਮਨ 'ਚ ਹੁੰਦੇ ਨੇ ਜਦੋਂ ਪਹਿਲਾ ਘਰ ਲੈਣਾ ਹੁੰਦਾ। ਹੁਣ ਮੇਰਾ ਵੀ ਜਦੋਂ ਮੈਂ ਪਹਿਲਾ ਘਰ ਲਿਆ ਸੀ, ਮੈਨੂੰ ਜਾਣਕਾਰੀ ਨਹੀਂ ਸੀਗੀ ਬੈਂਕਿੰਗ ਸੈਕਟਰ ਦੀ, ਮੈਨੂੰ ਨਹੀਂ ਪਤਾ ਸੀਗਾ ਕਿ ਲੋਨ ਐਪਲੀਕੇਸ਼ਨ ਕਿਵੇਂ ਕੰਮ ਕਰਦੀ ਆ। ਇੱਕਾ ਦੁੱਕਾ ਵੀਡੀਓ, ਜਿਵੇਂ ਮੈਂ ਕਿਹਾ, ਮੈਂ ਉਹ ਸੁਣੀਆਂ ਦੇਖੀਆਂ ਸੀਗੀਆਂ। ਪੂਰਾ ਮੇਰੇ ਮਨ ਦੇ ਵਿੱਚ ਸਿਨੈਰੀਓ ਇਹ ਸੀਗਾ ਕਿ ਮੇਰੇ ਕੋਲੇ ਅੱਜ ਆਹ ਬਜਟ ਆ, ਇਹ ਬਜਟ ਦਾ 10% ਮੇਰੇ ਕੋਲੇ ਮੇਰੀ ਸੇਵਿੰਗ ਹੋਣੀ ਚਾਹੀਦੀ ਆ ਤੇ ਮੇਰੀ ਸੇਵਿੰਗ ਹੈਗੀ ਆ, ਬੈਂਕ ਨੇ ਮੈਨੂੰ ਲੋਨ ਦੇ ਦੇਣਾ। ਪਰ ਹੁਣ ਜਦੋਂ ਮੈਂ ਤੁਹਾਡੇ ਵਰਗਿਆਂ ਕੋਲੇ ਜਾਂਦਾ, ਉੱਥੇ ਹੋਰ ਬਹੁਤ ਸਾਰੇ ਜਿਹੜੇ ਨਵੇਂ-ਨਵੇਂ ਸ਼ਬਦ ਸੁਣਨ ਨੂੰ ਮਿਲ ਜਾਂਦੇ ਨੇ, ਜਿਨ੍ਹਾਂ ਦੇ ਵਿੱਚ ਇੱਕ LMI ਸ਼ਬਦ ਹੋ ਜਾਂਦਾ ਜੀ। ਹੁਣ ਦੋ ਸਵਾਲ ਮੇਰੇ ਇਕੱਠੇ ਨੇ ਜੀ। ਇੱਕ ਤਾਂ ਮਹਿੰਗਾਈ ਦਾ ਦੌਰ ਹੈ ਜੀ, ਮਹਿੰਗਾਈ ਦੇ ਦੌਰ ਦੇ ਵਿੱਚ ਸੇਵਿੰਗ ਵੈਸੇ ਹੀ ਨਹੀਂ ਹੋ ਰਹੀ। ਹੁਣ ਕਿੰਨੀ ਮਿਨੀਮਮ ਸੇਵਿੰਗ ਚਾਹੀਦੀ ਆ ਜੇਕਰ ਕਿਸੇ ਨੇ ਫਸਟ ਹੋਮ ਲੈਣਾ? ਵਿਕਟੋਰੀਆ ਦੀ ਗੱਲ ਕਰ ਲਈਏ ਆਪਾਂ, ਮੈਲਬਨ ਦੇ ਵਿੱਚ ਕਿਸੇ ਨੇ ਘਰ ਲੈਣਾ, ਉਹਨੂੰ ਕਿੰਨੀ ਮਿਨੀਮਮ ਸੇਵਿੰਗ ਚਾਹੀਦੀ ਆ? ਤੇ ਦੂਸਰੀ ਗੱਲ, ਜਿਹੜਾ ਉਹ LMI ਵਾਲਾ ਉਹ ਵੀ ਜਿਹੜਾ ਸੱਪ ਆ ਜਿਹੜਾ, ਉਹ ਵੀ ਪਟਾਰਾ ਨਾ, ਉਹ ਵੀ ਮੈਨੂੰ ਖੋਲ੍ਹ ਕੇ ਸਮਝਾਓ ਵੀ ਉਹ ਕਿੱਥੇ ਪੈਂਦੀ ਆ, ਕਿੰਨੀ ਪੈਂਦੀ ਆ, ਕਿਉਂ ਪੈਂਦੀ ਆ ਉਹ?
ਹਾਂਜੀ ਭਾਜੀ, LMI ਪੈਂਦੀ ਆ ਜਦੋਂ ਆਪਾਂ 20% ਤੋਂ ਘੱਟ ਡਿਪੋਜ਼ਿਟ ਹੁੰਦਾ ਆਪਣੇ ਕੋਲ। ਠੀਕ ਹੈ, ਉਦੋਂ ਆਪਾਂ ਨੂੰ LMI ਦੇਣੀ ਪੈਂਦੀ। ਪਰ ਹੁਣ ਵਿਕਟੋਰੀਆ, ਆਈ ਮੀਨ ਆਸਟ੍ਰੇਲੀਆ ਗਵਰਨਮੈਂਟ ਨੇ ਜਿਹੜਾ ਹੋਮ ਗਰੰਟੀ ਸਕੀਮ ਸੀਗੀ, ਜਿਹੜੀ ਆਲਰੇਡੀ ਮਤਲਬ ਇਨ ਪਲੇਸ ਸੀਗੀ, ਬਟ ਉਹਨਾਂ ਦਾ ਦਾਇਰਾ ਵਧਾ ਦਿੱਤਾ ਵਾ। ਪਹਿਲਾਂ ਸੀਗਾ ਜਿੱਦਾਂ ਵਿਕਟੋਰੀਆ ਦੇ ਵਿੱਚ ਤੁਸੀਂ 8 ਲੱਖ ਤੱਕ ਦਾ ਘਰ ਜਿਹੜਾ ਹੋਮ ਗਰੰਟੀ ਸਕੀਮ ਦੇ ਅੰਡਰ ਲੈ ਸਕਦੇ ਜੋ, ਜਿਹਦੇ ਤੁਹਾਨੂੰ ਸਿਰਫ 5% ਡਿਪੋਜ਼ਿਟ ਦੇਣ ਦੀ ਲੋੜ ਆ ਤੇ ਨੋ LMI, ਸਰਕਾਰ ਤੁਹਾਡੀ ਗਰੰਟਰ ਬਣ ਜਾਂਦੀ ਸੀ।
ਹੁਣ ਉਹਦਾ ਦਾਇਰਾ ਵਿਕਟੋਰੀਆ ਦੇ ਵਿੱਚ ਵਧਾ ਕੇ 9.5 ਕਰ ਦਿੱਤਾ ਵਾ, ਨਿਊ ਸਾਊਥ ਵੇਲਜ਼ ਦੇ ਵਿੱਚ ਵਧਾ ਕੇ 1.5 ਮਿਲੀਅਨ, ਇਦਾਂ ਹੀ ਕੁਈਨਜ਼ਲੈਂਡ ਦੇ ਵਿੱਚ 1 ਮਿਲੀਅਨ, ਸਾਊਥ ਆਸਟ੍ਰੇਲੀਆ 'ਚ 9 ਲੱਖ, ਠੀਕ ਹੈ। ਮਤਲਬ ਇਹ 1 ਅਕਤੂਬਰ ਤੋਂ ਲਾਗੂ ਹੋਣਾ ਨਵਾਂ ਰੂਲ ਜਿਹੜਾ। ਇਹਦਾ ਮਤਲਬ 5% ਦੇ ਨਾਲ ਤੁਸੀਂ ਇਸੇ ਵੀ ਮਤਲਬ ਜਿੱਦਾਂ ਵਿਕਟੋਰੀਆ 'ਚ ਕਿਹਾ 9.5 ਲੱਖ ਤੱਕ, ਨਿਊ ਸਾਊਥ ਵੇਲਜ਼ 'ਚ 1.5 ਮਿਲੀਅਨ ਤੱਕ ਘਰ ਲੈ ਸਕਦੇ ਜੋ ਵਿਦਆਊਟ ਪੇਇੰਗ ਐਨੀ LMI, ਤੇ ਗਵਰਨਮੈਂਟ ਤੁਹਾਡੀ ਗਰੰਟੀ ਆ। ਇਹਦਾ ਦੂਜਾ ਚੇਂਜ ਉਹਨਾਂ ਨੇ ਇਹ ਕੀਤਾ ਕਿ ਪਹਿਲਾਂ ਜਿਹੜੀ ਸਕੀਮ ਸੀ, ਕੈਪ ਸੀਗੀ ਕਿ ਇਨਕਮ ਜੇ ਕਪਲ ਆ ਤੇ 2 ਲੱਖ ਤੱਕ ਦੀ ਇਨਕਮ ਤੱਕ ਦੀ ਐਲੀਜੀਬਲ ਆ, ਜੇ ਸਿੰਗਲ ਆ ਤੇ 1,25,000। ਹੁਣ ਉਹਨਾਂ ਨੇ ਉਹ ਕੈਪ ਵੀ ਚੱਕਤਾ ਕਿ ਤੁਸੀਂ ਜਿੰਨਾ ਮਰਜ਼ੀ ਕਮਾਓ, you are eligible for home guarantee.
ਅੱਛਾ ਜੀ।
ਠੀਕ ਹੈ। ਤੀਜੀ ਚੀਜ਼ ਇਹ ਹੈ ਕਿ ਪਹਿਲਾਂ ਉਹਦੀਆਂ ਮਤਲਬ ਸੀਟਸ ਵੀ ਜਿੰਨੇ ਨਾ ਲਿਮਟਿਡ ਸੀਗੀਆਂ ਵੀ ਇੱਕ ਸਾਲ 'ਚ 35,000 ਘਰ ਇਦਾਂ ਜਾਣਾ ਜਾਂ ਮਤਲਬ 30,000, ਹੁਣ ਉਹ ਸੀਟਸ ਵੀ ਅਨਲਿਮਟਿਡ ਕਰ ਦਿੱਤੀਆਂ ਗਵਰਨਮੈਂਟ ਨੇ। ਮਤਲਬ ਉਹ ਬੇਸਿਕਲੀ ਉਹੀ ਆ ਕਿ ਮਤਲਬ ਜਿੱਦਾਂ ਕਹੋ ਕਿ ਜ਼ਿਆਦਾ ਲੋਕੀ ਹੁਣ ਘਰ ਲੈਣ ਲਈ ਐਲੀਜੀਬਲ ਹੋ ਜਾਣਗੇ ਇਸ ਦਾਇਰਾ ਵਧਣ ਦੇ ਨਾਲ ਹੋਮ ਗਾਰੰਟੀ ਸਕੀਮ ਦਾ। ਦੂਜਾ ਤੁਸੀਂ ਕੁਐਸਚਨ ਕੀਤਾ ਸੀ ਕਿ ਕਿੰਨਾ ਕੁ ਬੰਦੇ ਨੂੰ ਪੈਸੇ ਚਾਹੀਦੇ ਘਰ ਲੈਣ ਲਈ, ਹਨਾ? ਹੁਣ ਜੇ ਕਿਸੇ ਨੇ ਫਾਰ ਐਗਜ਼ਾਮਪਲ ਵਿਕਟੋਰੀਆ ਦੇ ਵਿੱਚ ਹੀ ਲਾ ਲਓ ਵੀ ਜੇ ਕਿਸੇ ਨੇ 7 ਲੱਖ ਦਾ ਜੇ ਮੰਨ ਲਓ ਘਰ ਲੈਣਾ, ਹਨਾ, ਇੱਥੇ ਆਪਣੇ ਮਿਲ ਜਾਂਦਾ 7, 7.5 ਲੱਖ ਦਾ, ਬਾਕੀ ਸਟੇਟਾਂ 'ਚ ਨਹੀਂ ਥੋੜਾ ਜਿਹਾ ਮਿਲਦਾ ਇਸ ਟਾਈਮ ਤੇ। ਤੇ ਮਤਲਬ 5% ਮੰਨ ਲਓ ਜੇ 7 ਲੱਖ ਦਾ ਲੈਣਾ, $35,000 ਤੇ $25,000 ਸਟੈਂਪ ਡਿਊਟੀ ਉਹਦੀ, ਹੈਨਾ? ਉਹ $60,000 ਜੇ ਤੁਹਾਡੇ ਕੋਲ ਹੈਗਾ। ਜੇ ਤੁਸੀਂ 6 ਲੱਖ ਦਾ ਲੈਂਦੇ ਜੋ ਤੇ $30,000, ਕਿਉਂਕਿ 6 ਲੱਖ ਤੱਕ ਵਿਕਟੋਰੀਆ 'ਚ ਨੋ ਸਟੈਂਪ ਡਿਊਟੀ ਆ, ਤੇ $30,000 ਤੁਹਾਡੇ ਕੋਲ ਸੇਵਿੰਗ ਚਾਹੀਦੀ ਹੈ ਘਰ ਲੈਣ ਲਈ, ਹਨਾ ਬਾਈ? ਇੱਥੇ ਮੈਂ ਇੱਕ ਚੀਜ਼ ਹੋਰ ਐਡ ਕਰ ਦਿੰਦਾ, ਜਿੱਦਾਂ ਆਪਾਂ ਰੈਂਟ ਵੈਸਟਿੰਗ ਦੀ ਗੱਲ ਕਰਦੇ ਹੁੰਦੇ ਆ ਵੀ ਮਤਲਬ ਆਪਾਂ ਨੂੰ ਇਨਵੈਸਟਮੈਂਟ ਪਹਿਲਾਂ ਲੈ ਲੈਣੀ ਚਾਹੀਦੀ ਆ, ਹੈਨਾ? ਮਤਲਬ ਮਾੜੀ ਨਹੀਂ ਕਿ, ਪਰ ਉੱਥੇ ਵੀ ਮੈਂ ਕਹਿੰਦਾ ਵੀ ਜੇ ਤੁਸੀਂ ਇਨਵੈਸਟਮੈਂਟ ਪਹਿਲਾਂ ਲਓਗੇ ਤੇ ਤੁਸੀਂ ਇਹ ਕਿਸੇ ਵੀ ਸਕੀਮ ਲਈ ਐਲੀਜੀਬਲ ਨਹੀਂ। ਉਹ ਵੀ ਉਹ ਬੰਦਾ ਹੀ ਲਊਗਾ ਨਾ ਜਿਹਦੇ ਕੋਲ ਮਤਲਬ ਜਾਂ ਤਾਂ ਡਿਪੋਜ਼ਿਟ ਚੰਗਾ, ਘੱਟ ਤੋਂ ਘੱਟ 10% ਡਿਪੋਜ਼ਿਟ ਹੋਵੇ, ਪਲੱਸ LMI ਦੇ ਪੈਸੇ ਹੋਣ, ਪਲੱਸ ਸਟੈਂਪ ਡਿਊਟੀ ਹੋਵੇ, ਕਿਉਂਕਿ ਫਿਰ ਉਹਨੂੰ ਸਕੀਮ ਕੋਈ ਨਹੀਂ ਮਿਲਣੀ। ਤਾਂ ਜਿਹੜੇ ਬੰਦੇ ਕੋਲ ਆਲਰੇਡੀ ਮਿਨੀਮਮ ਡਿਪੋਜ਼ਿਟ ਆ ਤੇ ਉਹ ਰੈਂਟ ਵੈਸਟਿੰਗ ਕਿੱਦਾਂ ਕਰ ਲਏਗਾ, ਹੈਨਾ? ਉਹਦੇ ਲਈ ਮਤਲਬ ਤੇ ਉਹਨੂੰ ਤੇ ਓਨਰ ਆਕਿਊਪਾਈਡ ਹੀ ਬੈਟਰ ਸੂਟ ਕਰਦਾ ਵਾ, ਹੈਨਾ? ਇਹ ਰੈਂਟ ਵੈਸਟਿੰਗ ਵੀ ਮੈਨੂੰ ਲੱਗਦਾ ਉਹਨਾਂ ਬੰਦਿਆਂ ਨੂੰ ਜ਼ਿਆਦਾ ਸੂਟ ਕਰਦੀ ਆ ਜਿਹੜੇ ਮਤਲਬ ਜਿਨ੍ਹਾਂ ਕੋਲ ਪੈਸੇ ਹੈਗੇ ਆ, ਤਾਂ ਮਤਲਬ ਉਹ ਮਲਟੀਪਲ ਪ੍ਰਾਪਰਟੀਆਂ ਲੈ ਸਕਦੇ ਆ ਜਾਂ ਪਿੱਛੋਂ ਮੰਨ ਲਾ ਆ ਸਕਦੇ, ਇੰਡੀਆ ਤੋਂ ਆ ਸਕਦੇ ਜਾਂ ਕਿੱਦਾਂ ਵੀ, ਤੇ ਉਹ ਬੰਦਿਆਂ ਨੂੰ ਤਾਂ ਸੂਟ ਕਰਦਾ। ਬਟ ਜਿਹੜੇ ਬੰਦੇ ਕੋਲ ਮਿਨੀਮਮ ਡਿਪੋਜ਼ਿਟ ਆ, ਉਹਨੂੰ ਤੇ ਓਨਰ ਆਕਿਊਪਾਈਡ ਹੀ ਬੰਦਾ ਅਫੋਰਡ ਕਰ ਸਕਦਾ, ਕਿਉਂਕਿ ਗਵਰਨਮੈਂਟ ਦੀ ਸਕੀਮ ਦੇ ਨਾਲ ਉਹ ਲੈ ਲਏਗਾ।
ਬਈ ਹੁਣ ਇੱਕ ਹੋਰ ਨਾਰਮਲ ਸਵਾਲ ਜਿਹੜਾ ਆਮ ਹੀ ਸੁਣਨ ਨੂੰ ਮਿਲ ਜਾਂਦਾ ਹਨਾ, ਉਹ ਹੁਣ ਆਪਾਂ ਪ੍ਰੋਗਰਾਮ ਕਰਦੇ ਆ, ਮੇਰੇ ਬਹੁਤ ਸਾਰੇ ਦੋਸਤ ਮਿੱਤਰ ਨੇ, ਉਹਨਾਂ ਨੂੰ ਲੱਗਦਾ ਕਿ ਯਾਰ ਸੋਨੀ ਨੂੰ ਵੀ ਇਸ ਮਾਮਲੇ 'ਚ ਜਾਣਕਾਰੀ ਹੋਊ, ਜਾਂ ਮੈਨੂੰ ਕਹਿ ਦਿੰਦੇ ਨੇ ਬਈ ਹਰਪ੍ਰੀਤ ਬਾਈ ਹੁਣਾਂ ਤੋਂ ਪੁੱਛ ਲਿਓ। ਹੁਣ ਇੱਕ ਸਿੱਧਾ ਪਹਿਲਾ ਸਵਾਲ ਹੀ ਇਹ ਹੁੰਦਾ ਵੀ ਅਸੀਂ ਘਰ ਬਣਿਆ ਬਣਾਇਆ ਲਈਏ, ਜਿਹੜਾ ਫਸਟ ਹੋਮ ਹੁੰਦਾ, ਹੋਮ ਬਾਇਰ, ਬਣਿਆ ਬਣਾਇਆ ਘਰ ਲੈ ਲਈਏ ਅਸੀਂ, ਜਾਂ ਫਿਰ ਅਸੀਂ ਕੋਈ ਲੈਂਡ ਪੈਕੇਜ ਦੇਖੀਏ, ਉੱਥੇ ਅਸੀਂ ਲੈਂਡ ਲਈਏ, ਫਿਰ ਅਸੀਂ ਘਰ ਬਣਾਈਏ। ਉਹ ਕਹਿੰਦੇ ਅਸੀਂ ਇਸੇ ਗੱਲ 'ਚ ਹੀ ਕਨਫਿਊਜ਼ ਰਹਿੰਦੇ ਆ ਵੀ ਸਾਨੂੰ ਫਾਇਦਾ ਕਿਹਦੇ ਵੱਲ ਆ।
ਭਾਜੀ, ਉਹੀ ਲੈਂਡ ਕੰਸਟਰਕਸ਼ਨ ਦਾ ਫਾਇਦਾ ਇਹ ਹੈ ਕਿ ਇੱਕ ਤਾਂ ਲੈਂਡ ਕੰਸਟਰਕਸ਼ਨ ਲੈਣ ਦੇ ਨਾਲ, ਜਿੱਦਾਂ ਹੁਣ ਵਿਕਟੋਰੀਆ ਦੀ ਗੱਲ ਕਰ ਲਈਏ, ਉਹਨੂੰ ਫਸਟ ਹੋਮ ਓਨਰ ਗ੍ਰਾਂਟ ਮਿਲਦੀ, ਸਾਰੀਆਂ ਸਟੇਟਾਂ 'ਚ ਗ੍ਰਾਂਟ ਥੋੜੀ ਥੋੜੀ ਹੈਗੀ ਆ ਨਾ। ਤਾਂ ਇੱਕ ਤਾਂ ਜਦੋਂ ਆਪਾਂ ਲੈਂਡ ਕੰਸਟਰਕਸ਼ਨ ਕਰਦੇ ਆ ਤਾਂ ਉੱਥੇ ਗ੍ਰਾਂਟ ਮਿਲ ਜਾਂਦੀ। ਦੂਜਾ ਲੈਂਡ ਦਾ ਪ੍ਰਾਈਸ ਜਿਹੜਾ ਘੱਟ ਹੁੰਦਾ ਵਾ, ਜਿੱਦਾਂ ਹੁਣ ਵਿਕਟੋਰੀਆ ਦੀ ਗੱਲ ਕਰੀਏ, ਉਹ 6 ਲੱਖ ਤੋਂ ਆਬਵੀਅਸਲੀ ਥੱਲੇ ਹੋਣਾ ਤੇ ਫਿਰ ਆਪਾਂ ਨੂੰ ਸਟੈਂਪ ਡਿਊਟੀ ਵੀ ਬਚ ਜਾਣੀ। ਠੀਕ ਹੈ ਨਾ? ਤੇ ਉਸ ਕਰਕੇ ਮਤਲਬ ਜਦੋਂ ਆਪਾਂ ਕੱਲੀ ਜੇ ਲੈਂਡ ਲੈ ਕੇ ਘਰ ਬਣਾਉਂਦੇ ਤੇ ਆਪਣਾ 30-35 ਹਜ਼ਾਰ ਡਾਲਰ ਜਿਹੜਾ ਬਚ ਜਾਂਦਾ। ਬਟ ਨਾਲ ਦੀ ਨਾਲ ਇਹ ਵੀ ਚੀਜ਼ ਆ ਵੀ ਜਦੋਂ ਆਪਾਂ ਲੈਂਡ ਲੈ ਕੇ ਬਣਾਉਂਦੇ ਆ ਤਾਂ ਫਿਰ ਉਹਨੂੰ ਟਾਈਮ ਲੱਗਣਾ, ਉਧਰ ਕਿਰਾਇਆ ਵੀ ਪੈਣਾ।
ਉਧਰ ਕਿਰਾਇਆ ਵੀ ਪੈਂਦਾ।
ਤੇ ਜੇ ਤੇ ਤੁਹਾਨੂੰ ਮਤਲਬ ਇਹਦਾ ਆਨਸਰ ਇਹੀ ਹੈ ਕਿ ਜੇ ਤੇ ਜੋ ਤੁਸੀਂ ਲੈਣਾ ਚਾਹੁੰਦੇ ਜੋ, ਜਿੰਨਾ ਕਿ ਤੁਹਾਡਾ ਬਜਟ ਆ, ਜੇ ਐਸਟੈਬਲਿਸ਼ ਮਿਲਦਾ ਵਾ, ਤੁਹਾਡੇ ਮਤਲਬ ਸੂਟ ਕਰਦਾ ਤੁਹਾਨੂੰ, ਤੇ ਫਿਰ ਤੇ ਐਸਟੈਬਲਿਸ਼ ਲੈ ਲੈਣਾ ਚਾਹੀਦਾ, ਕਿਉਂਕਿ ਫਾਈਨਾਂਸ ਵਾਈਜ਼ ਉਹਨੇ ਉੱਥੇ ਕੀ ਬਹਿਣਾ ਵਾ, ਉਧਰ ਉਹਨੂੰ ਸਾਲ ਬਣਦਿਆਂ ਲੱਗ ਜਾਣਾ, ਉਹਨਾਂ ਕਿਰਾਇਆ ਵੀ ਦੇਣਾ, ਲੈਂਡ ਦੀਆਂ ਕਿਸ਼ਤਾਂ ਵੀ ਦੇਣੀਆਂ, ਹਨਾ?
ਹੂੰ
ਬਟ ਜੇ ਨਹੀਂ ਤੁਹਾਡੇ ਕਈ ਵਾਰੀ, ਕਿਉਂਕਿ ਕਈਆਂ ਕੋਲ ਫੰਡ ਦੀ ਸ਼ਾਰਟੇਜ ਹੁੰਦੀ ਆ, ਫਿਰ ਉਸ ਸਿਨੈਰੀਓ ਦੇ ਵਿੱਚ ਆਪਾਂ ਲੈਂਡ ਕੰਸਟਰਕਸ਼ਨ ਕਰ ਸਕਦੇ ਆ, ਕਿਉਂਕਿ ਲੈਂਡ ਦਾ ਸਟੈਂਪ ਡਿਊਟੀ ਵੀ ਆਪਾਂ ਨੂੰ ਬਚ ਗਈ, ਆਪਾਂ ਨੂੰ 10,000 ਦੀ ਗ੍ਰਾਂਟ ਵੀ ਮਿਲ ਗਈ, ਤੇ ਆਪਣੇ ਥੋੜੇ ਪੈਸੇ ਦੇ ਨਾਲ ਆਪਾਂ ਇੱਕ ਆਪਣਾ ਪਹਿਲਾ ਘਰ ਜਿਹੜਾ ਵਾ ਉਹਨੂੰ ਆਪਣਾ ਵੀ ਆਪਾਂ ਨਵਾਂ ਬਣਾ ਰਹੇ ਆ, ਜੋ ਆਪਾਂ ਚਾਹੁੰਦੇ ਉਹ ਬਣਾ ਵੀ ਸਕਦੇ ਆ, ਤੇ ਫਿਰ ਉਹ ਲੈਂਡ ਕੰਸਟਰਕਸ਼ਨ ਕਰ ਲਈ।
ਹੂੰ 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 ਹੁਣ ਇੱਕ ਹੋਰ ਸਵਾਲ ਜੀ, ਬੋਰਿੰਗ ਕਪੈਸਿਟੀ ਦੇ ਨਾਲ ਤੁਸੀਂ ਗੱਲ ਕੀਤੀ ਆ, ਬੋਰਿੰਗ ਕਪੈਸਿਟੀ ਦੇ ਵਿੱਚ ਜੇਕਰ ਸ਼ਾਰਟਫਾਲ ਆ ਜਾਂਦਾ, ਸਮਝ ਲਓ ਕੋਈ 35-40 ਹਜ਼ਾਰ ਡਾਲਰ ਦਾ, 20-25 ਹਜ਼ਾਰ ਡਾਲਰ ਦਾ ਸ਼ਾਰਟਫਾਲ ਆ ਗਿਆ, ਅਕਸਰ ਹੀ ਇਹ ਮੈਨੂੰ ਟਰਮ ਸੁਣਨ ਨੂੰ ਮਿਲਦੀ ਆ ਕਿ ਤੁਸੀਂ ਗਿਫਟ ਲੈ ਸਕਦੇ ਹੋ ਆਪਣੇ ਭੈਣ ਭਰਾ ਤੋਂ, ਭਾਵੇਂ ਇੰਡੀਆ ਦੇ ਵਿੱਚ ਬੈਠੇ ਹੋਣ।
ਹਾਂਜੀ। ਹਾਂਜੀ।
ਹੁਣ ਇਹਦੇ ਵਿੱਚ ਵੀ ਕਨਫਿਊਜ਼ਨ ਹੋ ਜਾਂਦੀ ਆ, ਅਗਲਾ ਕਹਿੰਦਾ ਯਾਰ ਅਗਲੇ ਨੇ ਤੁਸੀਂ ਤਾਂ ਮੈਨੂੰ ਕਹਿਤਾ ਕਿ ਯਾਰ ਵੀ ਤੁਸੀਂ ਆਪਦੇ ਭਾਈ ਤੋਂ 20-25 ਹਜ਼ਾਰ ਡਾਲਰ ਦਾ ਗਿਫਟ ਲੈ ਸਕਦੇ ਹੋ।
ਹਾਂਜੀ।
ਹੁਣ 20-25 ਹਜ਼ਾਰ ਡਾਲਰ ਇੰਡੀਆ ਦੇ ਵਿੱਚ ਇੱਕ ਵੱਡੀ ਰਕਮ ਹੋ ਜਾਂਦੀ ਆ।
ਹਾਂਜੀ।
ਹੁਣ ਇਹ ਮੈਨੂੰ ਸਮਝਾਓ ਵੀ ਇਹ ਕਿਵੇਂ ਕੰਮ ਕਰਦਾ, ਅਸਲ ਦੇ ਵਿੱਚ ਪੈਸੇ ਮੰਗਾਉਣੇ ਪੈਂਦੇ ਨੇ, ਬੈਂਕ ਦੇ ਵਿੱਚ ਪੈਸੇ ਦਿਖਾਉਣੇ ਪੈਂਦੇ ਨੇ, ਭੈਣ ਭਾਈ ਕਿਵੇਂ ਹੈਲਪ ਕਰ ਸਕਦਾ?
ਭਾਜੀ ਦੇਖੋ, ਐਜ਼ ਅ ਬੈਂਕ ਨੂੰ ਤੇ ਆਪਾਂ ਮਤਲਬ ਆਬਵੀਅਸਲੀ ਜੇ 30 35 ਹਜ਼ਾਰ ਜਾਂ 40 ਹਜ਼ਾਰ ਸ਼ਾਰਟ ਪੈ ਰਿਹਾ ਵਾ ਪਰਚੇਜ਼ ਦੇ ਵਿੱਚ, ਤੇ ਫੰਡ ਤਾਂ ਐਟ the and ਦੇਣੇ ਹੀ ਪੈਣੇ, ਹੈਨਾ?
ਜੀ।
ਜਦੋਂ ਸੈਟਲਮੈਂਟ ਹੋਣੀ ਉਦੋਂ ਫੰਡ ਤੇ ਆਪਾਂ ਨੂੰ ਚਾਹੀਦੇ ਆ।
ਜੀ।
ਪਰ ਜਦੋਂ ਆਪਾਂ ਐਪਲੀਕੇਸ਼ਨ ਬੈਂਕ ਨੂੰ ਲਾਉਂਦੇ ਆ, ਉਦੋਂ ਕਈ ਵਾਰੀ ਉਹ ਫੰਡ ਪ੍ਰੈਕਟੀਕਲੀ ਮਤਲਬ ਅਵੇਲੇਬਲ ਨਹੀਂ ਹੁੰਦੇ ਅਕਾਊਂਟ ਦੇ ਵਿੱਚ।
ਹੂੰ
ਉਦੋਂ ਸਿਰਫ ਇੱਕ ਲੈਟਰ ਦਿੱਤੀ ਜਾਂਦੀ ਉਹ ਭੈਣ ਭਰਾ ਵੱਲੋਂ ਕਿ ਮੈਂ ਇਹਨੂੰ ਨਾਨ ਰਿਫੰਡੇਬਲ ਇੰਨਾ ਅਮਾਉਂਟ ਗਿਫਟ ਕਰ ਰਿਹਾ ਇਹਦੇ ਘਰ ਬਾਏ ਕਰਨ ਲਈ।
ਹੂੰ ਹੂੰ
ਤੇ ਜਿਹੜਾ ਆਪਣੀ ਕਮਿਊਨਿਟੀ ਦੇ ਵਿੱਚ ਕਾਫੀ ਕਾਮਨ ਵੀ ਆ, ਤੇ ਇੱਕ ਮਤਲਬ ਮੈਨੂੰ ਲੱਗਦਾ ਉਹਦੇ ਚ ਕੋਈ ਗਲਤ ਵੀ ਨਹੀਂ ਗਾ, ਜਿੱਦਾਂ ਬਹੁਤ ਬੱਚੇ ਆ, ਜਿੱਦਾਂ ਬਹੁਤ ਅੱਜ ਕੱਲ੍ਹ ਸਿੰਗਲ ਚਾਈਲਡ ਆ ਪਿੱਛੇ ਵੀ, ਹਨਾ, ਤੇ ਸਾਰਿਆਂ ਕੋਲ ਪਿੱਛੇ ਪ੍ਰਾਪਰਟੀ ਹੁੰਦੀ ਹੈ, ਤੇ ਕਈਆਂ ਨੇ ਤੇ ਆਬਵੀਅਸਲੀ ਉਹ ਲਿਆਉਣੇ ਹੀ ਹੁੰਦੇ ਮਤਲਬ ਇੰਡੀਆ ਤੋਂ ਮਾਂ ਪਿਓ ਤੋਂ ਜਾਂ ਭੈਣ ਭਰਾ ਤੋਂ ਵੀ ਆਪਣੀ ਪ੍ਰਾਪਰਟੀ ਵੇਚ ਕੇ ਜਾਂ ਕਿੱਦਾਂ, ਤੇ ਕਈ ਤੇ ਕਾਫੀ ਪੈਸੇ ਮੰਗਾਉਂਦੇ ਆ ਤੇ ਉਹ ਮਤਲਬ ਆਪਣੇ ਇੱਥੇ ਪ੍ਰਾਪਰਟੀ ਬਾਏ ਕਰਨ ਲਈ ਯੂਜ਼ ਕਰਦੇ ਆ।
ਹੂੰ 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 ਤੇ ਇਹੀ ਸਿਨੈਰੀਓ ਆਸਟ੍ਰੇਲੀਆ ਦੇ ਵਿੱਚ ਕਿਵੇਂ ਕੰਮ ਕਰਦਾ? ਜੇਕਰ ਮੈਂ ਆਪਣੇ ਕਿਸੇ ਭੈਣ ਭਰਾ ਦੀ ਹੈਲਪ ਕਰਨੀ ਹੋਵੇ, ਉਹ ਕਹੇ ਕਿ ਹਾਂ ਕਿ ਤੁਸੀਂ ਮੈਨੂੰ ਇੰਨੇ ਦੀ ਇੱਕ ਲੈਟਰ, ਜਿਹੜੀ ਤੁਸੀਂ ਆਪਾਂ ਕਹਿੰਦੇ ਆ ਕਿ ਇੱਕ ਲੈਟਰ ਦੇ ਦਿਓ ਕਿ ਉਹ ਨਾਨ ਰਿਫੰਡੇਬਲ, ਉਹ ਮੈਨੂੰ ਅਸਲ ਦੇ ਵਿੱਚ ਉਹਨੂੰ ਪੈਸੇ ਦੇਣੇ ਪੈਣਗੇ ਕਿ ਮੇਰੀ ਇੱਕ ਲੈਟਰ ਦੇ ਨਾਲ ਵੀ ਉਹਦੀ ਹੈਲਪ ਹੋ ਸਕਦੀ ਹੈ?
ਹਾਂਜੀ। ਨਹੀਂ, ਫਿਲਹਾਲ ਤੇ ਲੈਟਰ ਦੇ ਨਾਲ ਹੀ ਹੋ ਜਾਣੀ। ਠੀਕ ਹੈ ਨਾ, ਜਦੋਂ ਆਪਾਂ ਐਪਲੀਕੇਸ਼ਨ ਲਾਉਣੀ ਆ ਉਦੋਂ ਤੇ ਲੈਟਰ ਹੀ ਚਾਹੀਦੀ ਆ, ਬਟ ਬਾਅਦ ਜਦੋਂ ਮੰਨ ਲਓ ਮਹੀਨੇ ਬਾਅਦ ਸੈਟਲਮੈਂਟ ਹੋਣੀ, ਉਦੋਂ ਤੁਹਾਨੂੰ ਉਹ ਫੰਡ ਕਵਰ ਕਰਨੇ ਪੈਣੇ ਨਾ ਜਿੰਨੇ ਸ਼ਾਰਟ ਆ।
ਤੇ ਹੁਣ ਇੱਕ ਸਵਾਲ ਹੋਰ ਆ ਜੀ, ਹਾਲਾਂਕਿ ਇਹ ਥੋੜਾ ਮੈਨੂੰ ਲੱਗਦਾ ਅਕਾਊਂਟਿੰਗ ਦੇ ਪਾਸੇ ਵੱਲ ਜ਼ਿਆਦਾ ਇਹਦਾ ਝੁਕਾਅ, ਜਿਹੜਾ ਉਹ ਗਿਫਟ ਮਿਲਣਾ ਜੀ ਆਪਦੇ ਭੈਣ ਭਰਾ ਤੋਂ, ਕੀ ਤੁਹਾਨੂੰ ਉਹਦੇ ਤੇ ਟੈਕਸ ਦੇਣਾ ਪਊਗਾ ਜੀ?
ਨਹੀਂ।
ਜੀ।
ਨਹੀਂ, ਉਹ ਤੇ ਨਹੀਂ, ਉਹ ਤੇ ਤੁਸੀਂ ਕਿਸੇ ਕੋਲ ਮਤਲਬ ਗਿਫਟ ਆਇਆ ਨਾ ਤੁਹਾਨੂੰ, ਉਹ ਤੇ ਨਹੀਂ।
ਉਹਦੇ ਤੇ ਕੋਈ ਟੈਕਸ ਨਹੀਂ ਤੁਹਾਨੂੰ ਦੇਣਾ?
ਹਾਂ।
ਬਿਲਕੁਲ ਜੀ। ਸੋ ਇਸ ਤਰੀਕੇ ਦੇ ਨਾਲ ਬਹੁਤ ਸਾਰੀਆਂ ਅਜਿਹੀਆਂ ਗੱਲਾਂ ਹੁੰਦੀਆਂ ਨੇ ਜਿਹੜੀਆਂ ਅਸੀਂ ਘਰੇ ਬੈਠ ਕੇ ਸੋਚੀ ਜਾਂਦੇ ਆ, ਉਹ ਗੰਢਾਂ ਹੋਰ ਉਲਝ ਜਾਂਦੀਆਂ ਨੇ। ਇਦੂੰ ਪਹਿਲਾਂ ਕਿ ਤੁਹਾਡੀ ਉਹ ਜਿਹੜੀ ਘਰ ਬਣਾਉਣ ਦੀ ਡੋਰ ਹੈ ਨਾ, ਉਹ ਗੰਢਾਂ ਹੋਰ ਉਲਝ ਜਾਣ, ਤੁਹਾਡਾ ਕੇਸ ਹੋਰ ਪਚੀਦਾ ਹੋ ਜਾਵੇ, ਮੈਂ ਤੁਹਾਨੂੰ ਪਰਸਨਲੀ ਨਿੱਜੀ ਇਹ ਸਲਾਹ ਦਊਂਗਾ ਕਿ ਤੁਸੀਂ ਜ਼ਰੂਰ ਆਪਣੇ ਨੇੜੇ ਕੋਈ ਵੀ ਬ੍ਰੋਕਰ ਦੇਖੋ, ਉਹਦੇ ਨਾਲ ਗੱਲ ਕਰੋ। ਯੂਵੀ ਫਾਈਨੈਂਸ਼ੀਅਲ ਸਰਵਿਸਿਜ਼ ਦੀ ਇਹ ਖਾਸੀਅਤ ਆ ਕਿ ਇਹ ਸਲਾਹ ਦੇ ਕੋਈ ਪੈਸੇ ਨਹੀਂ ਲੈਂਦੇ। ਤੁਸੀਂ ਆਸਟ੍ਰੇਲੀਆ ਦੇ ਕਿਸੇ ਕੋਨੇ ਦੇ ਵਿੱਚ ਵੀ ਬੈਠ ਕੇ ਇਹਨਾਂ ਨੂੰ ਫੋਨ ਤੇ ਸੰਪਰਕ ਕਰ ਸਕਦੇ ਹੋ। ਜੇਕਰ ਮੈਲਬਨ ਦੇ ਵਿੱਚੋਂ ਤਾਂ ਕਲਾਈਡ ਦੇ ਵਿੱਚ ਇਹਨਾਂ ਦਾ ਦਫ਼ਤਰ ਹੈ ਜੀ। ਦਫ਼ਤਰ ਦਾ ਐਡਰੈਸ ਥੱਲੇ ਚੱਲ ਰਿਹਾ ਜੀ, ਫੋਨ ਨੰਬਰ ਥੱਲੇ ਚੱਲ ਰਿਹਾ, ਹਰਪ੍ਰੀਤ ਸਿੰਘ ਹੁਣਾਂ ਦਾ ਨੰਬਰ ਥੱਲੇ ਚੱਲ ਰਿਹਾ। ਤੁਸੀਂ ਇਸ ਨੰਬਰ ਤੇ ਇਹਨਾਂ ਨੂੰ ਦਫ਼ਤਰ ਦੇ ਵਿੱਚ ਆ ਕੇ ਵੀ ਮਿਲ ਸਕਦੇ ਹੋ। ਸਲਾਹ ਦੀ ਆ ਜਿਹੜੀ ਉਹ ਕੋਈ ਵੀ ਫੀਸ ਨਹੀਂ ਲਈ ਜਾਂਦੀ। ਇੱਕ ਵਾਰੀ ਜ਼ਰੂਰ ਆਓ ਤੁਸੀਂ, ਘਰ ਲੈਣਾ ਤੇ ਘਰ ਦੇ ਲਈ ਤੁਹਾਡਾ ਜਿਹੜਾ ਰਾਹ ਵਾ ਬੈਂਕ ਤੱਕ ਉਹ ਸੌਖਾ ਹੋ ਜਾਊਗਾ। ਬਈ ਇਸ ਤੋਂ ਇਲਾਵਾ ਯੂਵੀ ਫਾਈਨੈਂਸ਼ੀਅਲ ਤੋਂ ਜੇ ਆਪਾਂ ਮੈਂ ਪੁੱਛਿਆ ਜਾਵੇ ਘਰਾਂ ਦੀ, ਤਾਂ ਆਪਾਂ ਅੱਜ ਬੇਸਿਕਲੀ ਜ਼ਿਆਦਾ ਘਰਾਂ ਦੀ ਉਹ ਗੱਲ ਕੀਤੀ ਆ, ਪਰ ਬਹੁਤ ਸਾਰੇ ਲੋਕ, ਖਾਸ ਤੌਰ ਤੇ ਸਟੂਡੈਂਟ, ਉਹਨਾਂ ਨੂੰ ਹੁਣ ਉਹਨਾਂ ਨੇ ਉਬਰ ਚਲਾਉਣੀ ਹੁੰਦੀ ਆ, ਕਾਰ ਲੋਨ ਨਹੀਂ ਮਿਲ ਰਿਹਾ, ਉਹਨਾਂ ਦੇ ਮਾਮਲੇ ਦੇ ਵਿੱਚ ਵੀ ਹੈਲਪ ਹੋ ਜਾਂਦੀ ਹੈ ਜੀ?
ਹਾਂਜੀ ਭਾਜੀ, ਹੋ ਜਾਂਦੀ ਆ। Student as long as job ਕਰ ਰਿਹਾ ਵਾ, ਜਿਹਦੇ ਕੋਲ ਮਤਲਬ ਇਨਕਮ ਹੈਗੀ ਆ, ਕ੍ਰੈਡਿਟ ਹਿਸਟਰੀ ਵਧੀਆ ਵਾ, ਲੋਨ ਹੋ ਜਾਂਦਾ ਵਾ। ਠੀਕ ਆ, ਉਹ ਕਈ ਵਾਰੀ ਅਸੀਂ ਇਨ ਹਾਊਸ ਨਹੀਂ ਕਰਦੇ, ਬਟ ਹਾਂ ਮਤਲਬ ਸਾਡੇ ਕੋਲ ਹੈਗੇ ਆ ਐਸੋਸੀਏਟਡ ਪਾਰਟਨਰਸ ਜਿਹੜੇ ਕਰ ਲੈਂਦੇ ਆ। ਤੇ ਹਾਂ, ਡੈਫੀਨਿਟਲੀ ਕੋਈ ਵੀ ਸਟੂਡੈਂਟ ਭੈਣ ਭਰਾ ਜਾਂ ਟੈਂਪਰੇਰੀ ਵੀਜ਼ੇ ਤੇ ਆ, ਉਹਨਾਂ ਨੂੰ ਕਾਰ ਲੋਨ ਚਾਹੀਦਾ ਜਾਂ ਪਰਸਨਲ ਲੋਨ ਚਾਹੀਦਾ ਤੇ ਕਾਲ ਤੁਸੀਂ ਕਰੋ।
ਬਿਲਕੁਲ ਜੀ। ਸੋ ਇਹਨਾਂ ਗੱਲਾਂ ਦੇ ਨਾਲ ਹੀ ਤੁਹਾਡੇ ਤੋਂ ਹੁਣ ਲਵਾਂਗੇ ਇਜਾਜ਼ਤ। ਤੁਸੀਂ ਜੇਕਰ ਕੋਈ ਵੀ ਪ੍ਰਕਾਰ ਦਾ ਲੋਨ ਲੈਣਾ ਤਾਂ ਉਸ ਲੋਨ ਦੇ ਲਈ ਯੂਵੀ ਫਾਈਨੈਂਸ਼ੀਅਲ ਸਰਵਿਸਿਜ਼ ਦੀ ਟੀਮ ਨੂੰ ਸੰਪਰਕ ਕਰ ਸਕਦੇ ਹੋ। ਬਾਈ, ਤੁਸੀਂ ਸਟੂਡੀਓ 'ਚ ਆਏ, ਗੱਲਾਂ ਬਾਤਾਂ ਕੀਤੀਆਂ। ਆਉਣ ਵਾਲੇ ਸਮੇਂ ਦੇ ਵਿੱਚ ਵੀ ਆਪਾਂ ਕਿਸੇ ਨਾ ਕਿਸੇ ਟੌਪਿਕ ਤੇ ਤੁਹਾਡੇ ਨਾਲ ਗੱਲਾਂ ਬਾਤਾਂ ਕਰਦੇ ਰਹਾਂਗੇ। ਅੱਜ ਦੇ ਲਈ ਸ਼ੁਕਰੀਆ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਧੰਨਵਾਦ।
ਸੋ ਤੁਸੀਂ ਜੁੜੇ ਸੀ BOL Punjabi Nu ਦੇ ਨਾਲ। ਤੁਹਾਨੂੰ ਮਿਲਾਂਗੇ ਅਗਲੀ ਵੀਡੀਓ ਦੇ ਵਿੱਚ। ਤਦ ਤੱਕ ਰੱਖੋ ਆਪਣਾ ਖਿਆਲ। ਸਤਿ ਸ਼੍ਰੀ ਅਕਾਲ।